ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਆਹ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਤਨਾਮ ਸਿੰਘ ਬਾਬਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਗਾਵਾਂ ਦੇ ਵਿੱਚ ਚਾਰ ਨਗ ਦਿਖਾਵਾਂਗੇ ਤੇ ਚਾਰੇ ਗਾਵਾਂ ਦੋਸਤੋ ਬਿਲਕੁਲ ਸੂਈਆਂ ਸੂਈਆਂ ਹੋਣਗੀਆਂ ਜੀ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹਰ ਵੀਡੀਓ 'ਚ ਕਰਦੇ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਗੱਲਬਾਤ, ਡਿਟੇਲ ਆਪਾਂ ਇਹਨਾਂ ਗਾਵਾਂ ਦੀ ਸਾਰੀ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਜੀ ਫਤਿਹ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਜੀ, ਹੋਰ ਖੈਰਾ ਸਾਹਿਬ, ਤੁਸੀਂ ਸੁਣਾਓ?
ਵਧੀਆ ਬਾਬਾ ਜੀ, ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਹਾਂਜੀ।
ਚਲੋ ਚੜ੍ਹਦੀ ਕਲਾ ਚਾਹੀਦੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਜੀ ਆਪਣਾ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਨਾਮ ਸਤਨਾਮ ਸਿੰਘ, ਮੋਬਾਈਲ ਨੰਬਰ ਪਚਾਨਵੇਂ ਸੱਤ ਇਕਹੱਤਰ ਸੱਤ ਟ੍ਰਿਪਲ ਜ਼ੀਰੋ ਦੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਚਾਰ ਨਾਗ ਹੈ।
ਅੱਜ ਆਪਣੇ ਕੋਲ ਚਾਰ ਨਗ ਟੋਟਲ ਹਨ। ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਜੀ ਤੀਜਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ, ਮਗਰ ਇਹਦੇ ਵੱਛਾ ਹੈ, ਉਹ ਸਤਾਰਾਂ ਅਠਾਰਾਂ ਦਿਨਾਂ ਦਾ ਹੋਊਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਜੀ?
ਦੁੱਧ ਇਹਦੇ ਥੱਲੇ ਚੌਦਾਂ ਲੀਟਰ ਹਾਜ਼ਰ ਆ।
ਠੀਕ ਹੈ ਜੀ।
ਇਹ ਵੇਲੇ ਚੌਦਾਂ ਲੀਟਰ ਹਾਜ਼ਰ ਆ ਬਿਲਕੁਲ।
ਮਿਲਦੀ ਮੁਲਦੀ ਹੈ ਵਧੀਆ?
ਐ ਵਧੀਆ ਜੀ, ਬਈ ਮਿਲਦੀ ਪੂਰਾ ਵੱਛਾ ਛੱਡ ਕੇ ਚਲੋ ਭਾਵੇਂ ਦੋ ਬੰਦੇ ਭਾਵੇਂ ਚੋਲ ਕੇ ਬਹਿ ਕੇ ਦੋ ਜਾਣੇ ਚੋ ਸਕਦੇ ਆ ਤੇ ਪੋਲੀ ਰੂਹਾਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਰਾਜਸਥਾਨ ਦੀ ਜਰਸੀ ਹੈ।
ਤੋਰ ਕੇ। ਅੱਛਾ, ਰਾਜਸਥਾਨ ਦੀ ਬਰੀਡ ਹੈ, ਰਾਜ- ਰਾਜਸਥਾਨ ਦੀ ਜਰਸੀ।
ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀ ਆ, ਕੋਈ ਮਤਲਬ ਕਿ ਕੋਈ ਗੱਲ ਨਹੀਂ ਵਿਚਾਰੀ, ਪਰ ਇਹ ਨਹੀਂ ਵੀ ਸਿੰਗ ਮਾਰਨ ਦਾ ਜਾਂ ਕਿੱਦਾਂ ਉਹ ਨੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਦੋਸਤੋ ਰਾਜਸਥਾਨ ਦੀ ਬਰੀਡ ਹੈ ਇਹ ਜਰਸੀ ਰਾਜਸਥਾਨ ਵਾਲੀ। ਸੂਆ ਤੀਜਾ, ਤੀਜਾ ਸੂਈ ਨਾ?
ਹਾਂਜੀ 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 ਹਾਂਜੀ।
ਤੀਜਾ ਸੂਆ ਸੂਈ, ਬੱਚਾ ਨੇ ਵੱਛੇ ਨੂੰ ਜਨਮ ਦਿੱਤਾ। ਦੁੱਧ ਚੌਦਾਂ ਕਿਲੋ ਜਿਹੜਾ ਤਿਆਰ ਹੋਊਗਾ ਮੌਕੇ ਦਾ। ਲਿਓ ਜੀ। ਸਿੰਗ ਦੋਸਤੋ ਜ਼ਰੂਰ ਹੈ, ਤੁਹਾਨੂੰ ਪਤਾ ਰਾਜਸਥਾਨ ਦੀ ਜਿਹੜੀ ਬਰੀਡ ਹੁੰਦੀ ਹੈ ਇਹਦੇ ਸਿੰਗ ਜ਼ਰੂਰ ਹੁੰਦੇ ਆ।
ਅਡਰ ਵੇਖੋ ਇਹਦਾ।
ਲਓ ਜੀ, ਕਰੋ ਚੈੱਕ।
ਹਾਂਜੀ, ਵੇਖੋ ਅਡਰ ਬਹੁਤ ਬਣਾਉਂਦੀ ਹੈ।
ਬਹੁਤ ਵਧੀਆ ਦੋਸਤੋ ਅਡਰ ਤਿਆਰ ਕੀਤਾ ਨੇ ਕਰਮਾਂ ਵਾਲੀ ਨੇ।
ਕੀ ਕਰਦੀ ਆ ਕਾਕਾ? ਉਰੇ ਆ ਕਾਕਾ, ਆ ਘੋੜੇ ਨਾਲ ਖਿੱਚੀਆਂ ਅੱਗੇ ਮੈਂ ਤਲ ਗਈ।
ਲਓ ਜੀ ਦੋਸਤੋ, ਸ਼ਾਈਨਿੰਗ ਚੈੱਕ ਕਰ ਲਓ ਪੂਰਾ ਦੋਸਤੋ, ਬਦਾਮੀ ਰੰਗ।
ਹਾਂਜੀ, ਸ਼ਾਨ ਗਈ।
ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ, ਸੂਆ ਤੀਜਾ ਸੂਈ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਦੁੱਧ ਦੱਧ ਵੀ ਬੜਾ ਕੁਆਲਿਟੀ ਵਾਲਾ ਵਾ, ਖਰਾ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ, ਛੇ ਪੈਣ ਆਉਂਦੀ ਇਹਦੀ।
ਇਹ ਚੌਦਾਂ ਕਿਲੋ ਦੁੱਧ ਪੂਰਾ ਤਿਆਰ ਹੈ ਜੀ।
ਬਿਲਕੁਲ ਤਿਆਰ ਹੈ ਜੀ, ਚੌਦਾਂ ਕਿਲੋ।
ਠੀਕ ਹੈ ਜੀ।
ਆਹ ਬੱਚਾ ਵਾ ਨਾਲ ਹੀ, ਭਾਵੇਂ ਵਿਖਾ ਦਿਓ, ਦੋ ਹੀ ਬੱਚੇ ਆਪਣੇ ਕੋਲ।
ਜਿਹੜਾ ਬੱਚਾ ਆੜਾ ਪੱਠੇ ਖਾਂਦੇ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਦਿਨਾਂ ਦਾ ਹੋਊਗਾ ਇਹ।
ਠੀਕ ਹੈ ਜੀ, ਸਤਾਰਾਂ ਅਠਾਰਾਂ ਦਿਨ ਦਾ ਬੱਚਾ ਹੈ ਦੋਸਤੋ, ਬੱਚਾ ਹੈ।
ਹਾਂਜੀ ਹਾਂਜੀ ਹਾਂਜੀ
ਬੱਚਾ ਵੀ ਦੋਸਤੋ ਬਿਲਕੁਲ ਜਿੱਦਾਂ ਦੀ ਗਾਂ ਉਦਾਂ ਦਾ ਕਲਰ ਬੱਚੇ ਦਾ।
ਹਾਂਜੀ ਹਾਂਜੀ, ਜਰਸੀ ਜਰਸੀ ਬਰੀਡ ਦਾ ਹੀ ਹੈ, ਜਰਸੀ ਬੱਚਾ।
ਹਾਂਜੀ, ਕੀ ਮੁੱਲ ਕਰਨਾ ਹੈ ਬਾਬਾ ਜੀ ਦਾ?
ਮੁੱਲ ਇਹਦਾ ਭਾਵੇਂ ਪੰਜਾਹ ਮੰਗ ਲਈਏ, ਪਰ ਦੇ ਦਾਂਗੇ ਤਰਵੰਜਾ ਹਜ਼ਾਰ ਦੀ।
ਹਾਂਜੀ, ਤਰਵੰਜਾ ਹਜ਼ਾਰ ਦੇ, ਤਰਤਾਲੀ।
ਨਹੀਂ, ਆਪਾਂ ਦੇ ਦਾਂਗੇ ਥੱਲੇ ਭਾਵੇਂ ਮਹਾ ਪਚਵੰਜਾ ਮੰਗ ਲਈਏ, ਪਰ ਥੱਲੇ ਦਵਾਂਗੇ।
ਹਾਂਜੀ, ਠੀਕ ਹੈ, ਪੰਤਾਲੀ ਹਜ਼ਾਰ ਮੁੱਲ।
ਅੱਜ ਆਪਾਂ ਪੰਤਾਲੀ ਹਜ਼ਾਰ ਦੀ ਦੇ ਦੇ। ਹਾਂਜੀ ਹਾਂਜੀ, ਆਹੋ ਆਹੋ, ਉਹ ਪਹਿਲੀ ਗਾਂ ਦਾ ਸੀ, ਉਹ ਭੁਲੇਖਾ ਪੈਣੀ ਯਾਰ।
ਥੋੜਾ ਜਿਹਾ ਉਹ ਕਨਫਿਊਜ਼ਨ ਹੋ ਗਈ ਨਾ। ਠੀਕ ਹੈ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਕੀ ਨਹੀਂ ਵਾਧੇ ਘੱਟੇ ਬੋਲਣ ਚ।
ਹਾਂਜੀ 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 ਹਾਂਜੀ, ਤੇ ਪੰਤਾਲੀ ਹਜ਼ਾਰ ਅ, ਅ, ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੇ, ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ, ਪੰਤਾਲੀ ਹਜ਼ਾਰ ਚ ਮਾਨਤਾਨ ਜਿਹੜਾ ਕੋਈ
ਹਾਂਜੀ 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 ਹਾਂਜੀ, ਹੋਰ ਮਾਨਤਾਨ ਕਰ ਦਿਆਂਗੇ, ਦੋ ਹਜ਼ਾਰ ਰੁਪਇਆ ਛੱਡ ਦਿਆਂਗੇ, ਤਰਤਾਲੀ ਹਜ਼ਾਰ ਦੀ ਗਾਂ।
ਤਰਤਾਲੀ ਹਜ਼ਾਰ ਦੀ ਹੋ ਗਈ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤਰਤਾਲੀ ਹਜ਼ਾਰ ਰੁਪਈਆ ਅੱਜ ਦਾ ਮੁੱਲ ਜੇ ਗਾਂ ਦਾ, ਚੌਦਾਂ ਲੀਟਰ ਦੁੱਧ ਤਿਆਰ ਜੇ, ਕੋਈ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ ਵਾ। ਮੁੱਲ ਦੋਸਤੋ ਜੇ ਗਾਂ ਦੇ ਦੁੱਧ ਦੇ ਹਿਸਾਬ ਨਾਲ ਵੇਖੀ ਤੇ ਬਿਲਕੁਲ ਜਾਇਜ਼ ਹੀ ਹੈ ਜੀ।
ਬਿਲਕੁਲ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ
ਸੱਜਰ ਸੂਈ ਆ ਜੀ, ਨਾਲੇ ਇਹ ਕਿਹੜੀ ਵੀ।
ਹਾਂਜੀ। ਤੇ ਇਹਦੇ ਬਾਰੇ ਦੱਸੀਏ ਜੀ, ਇਹ ਸ਼ਹਿਰ ਬਾਰੇ।
ਹਾਂਜੀ, ਇਹਦਾ ਜੀ ਬੱਚਾ ਜਿਹੜਾ ਵਾ ਉਹ ਪੂਰਾ ਹੋ ਗਿਆ ਛੇ ਤਰੀਕ ਦਾ, ਤੇ ਇਹ ਐਰ ਸ਼ਹਿਰ ਗਾਂ ਵਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਬਿਲਕੁਲ ਠੰਡੀ ਆ, ਕੋਈ ਗੱਲ ਨਹੀਂ ਹੋਏ, ਭਾਵੇਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਪਹਾੜੇ ਦੀ ਮਿਲਦੀ ਆ, ਪਹਾੜਾ ਪਾ ਕੇ ਤੇ ਕੋਈ ਕਰਮਾਂ ਵਾਲੀ ਕੋਈ ਗੱਲ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਸੂਆ ਕਿੰਨਾ ਸੂਈ?
ਇਹ ਸੂਆ ਦੂਜਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹ ਕੁਆਲਿਟੀ ਦੂਜਾ ਸੂਆ ਏ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਹੋ ਗਏ ਅੱਜ ਸਤਾਰਾਂ ਅਠਾਰਾਂ ਦਿਨ ਦੇ ਲਗਭਗ, ਵੀਹ ਦਿਨ ਹੋ ਗਏ ਹੋਣਗੇ।
ਵੀਹ ਦਿਨ ਹੋ ਗਏ ਸੂਈ ਨੂੰ, ਹੈ।
ਹਾਂਜੀ ਹਾਂਜੀ, ਵੀਹ ਦਿਨ ਤੁਸੀਂ ਮੰਨ ਲਓ। ਅੱਜ
ਕਿੰਨਾ ਦੁੱਧ ਹੁਣ ਜਿਹੜਾ ਮੌਕੇ ਦਾ ਅੱਜ ਦਾ ਤਿਆਰ ਹੈ?
ਦੁੱਧ ਇਹਦੇ ਥੱਲੇ ਹੈਗਾ ਜੀ ਪੰਦਰਾਂ ਲੀਟਰ, ਸੋਲਾਂ ਹਾਜ਼ਰਾ, ਸੋਲਾਂ ਲੀਟਰ ਵੀ ਹੈਗਾ, ਪਰ ਤੁਸੀਂ ਪੰਦਰਾਂ ਲੀਟਰ ਮੰਨ ਕੇ ਚਲੋ ਵੀ ਪੰਦਰਾਂ ਲੀਟਰ ਤੇ ਖੁੱਲਾ ਦੁੱਧ, ਖੁੱਲਾ ਡੁੱਲਾ ਪੰਦਰਾਂ ਲੀਟਰ ਦੁੱਧ ਆ ਜਿਹੜੇ ਐ ਵੇਲੇ ਕੰਡੇ ਵਾਲਾ ਠੰਡਾ ਕਰਕੇ ਜੇ ਮਿਲਣਾ ਹੋਵੇ।
ਅੱਛਾ, ਜਿਹੜਾ ਅੱਜ ਦਾ ਮੈਂ ਪੰਦਰਾਂ ਮੰਨ ਕੇ ਚੱਲੋ, ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੋਰੀਏ ਇਹਨੂੰ ਕੱਢੀ ਵਾਰ ਚ।
ਹਾਂਜੀ ਹਾਂਜੀ,
ਲਓ ਦੋਸਤੋ, ਸੂਆ ਦੂਜਾ ਸੂਈ ਤੇ ਸੂਈ ਨੂੰ ਕੋਈ ਵੀਹ ਦਿਨ ਦਾ ਟਾਈਮ ਹੋ ਗਿਆ ਜੇ, ਬੱਚਾ ਐਕਸਪਾਇਰ ਹੋ ਗਿਆ ਦਾ। ਪੰਦਰਾਂ ਕਿਲੋ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਖੁੱਲਾ ਡੁੱਲਾ ਤਿਆਰ ਹੋਊਗਾ ਜੀ, ਜਿੱਦਾਂ ਕੋਈ ਵੀਰ ਕੋਈ ਆਪਣੀ ਤਸੱਲੀ ਬੇਸ਼ੱਕ ਕਰ ਸਕਦਾ ਇੱਕ ਟਾਈਮ ਦੋ ਟਾਈਮ ਚੋ ਕੇ ਵੀ। ਐਰ ਸ਼ਹਿਰ ਨਸਲ ਆ ਦੋਸਤੋ ਇਹ।
ਆਰਡਰ ਵੇਖੋ ਇਹਦਾ, ਐ ਵੇਖੋ ਕਰਮ ਵਾਲੀ ਨੇ ਬਣਾਇਆ।
ਹਾਂਜੀ ਹਾਂਜੀ ਦੋਸਤੋ, ਆਰਡਰ ਬਹੁਤ ਸੋਹਣਾ ਤਿਆਰ ਕੀਤਾ ਵਾ। ਲਿਓ ਜੀ, ਮੋੜ ਲਓ।
ਬਹੁਤ ਸੋਹਣਾ ਦੋਸਤੋ ਪ੍ਰਿੰਟ ਹੈ ਗਾਂ ਦਾ, ਕਰੋ ਚੈੱਕ।
ਹਾਂਜੀ ਹਾਂਜੀ ਹਾਂਜੀ, ਉਤਰਾ ਵੀ ਠੰਡੀ ਆ, ਇਹ ਨਹੀਂ ਗੱਲ ਕੋਈ ਵੀ ਉੱਥੇ ਖੁੱਲੀ ਤੇ ਹੀ ਆ ਨਾ।
ਲਓ ਜੀ, ਬਿਲਕੁਲ ਸੀਲ ਲੱਗ ਜੀ।
ਹਾਂਜੀ ਹਾਂਜੀ ਹਾਂਜੀ, ਘੜੇ ਤੇ ਮਿਲਦੀ ਆ ਤੇਰੇ ਕਰਮਾਂ ਵਾਲੀ।
ਠੀਕ ਹੈ ਜੀ, ਲੈ ਥਣਾ ਥਣਾ ਦੀ ਦੋਸਤੋ ਕੁਆਲਿਟੀ, ਹੱਥ ਲਾਉਣ ਦੇ ਨਾਲ ਦੋਸਤੋ ਐ ਗਾਂ ਪੂਰੀ ਪਸਮਾ ਚ ਆ ਗਈ ਹੈ ਨਾ,
ਹਾਂਜੀ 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 ਹਾਂਜੀ, ਵੇਖੋ ਆਹ ਨਾਲ ਹੀ ਹੱਥ ਲਾਇਆ ਕਿਹੜਾ ਬੱਚਾ ਨਾਲ ਹੀ ਵੇਖੋ ਸਮਾ ਆ ਗਿਆ।
ਪੂਰਾ ਪਸਮਾ ਆ ਗਿਆ ਹੈ ਨਾ। ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਮੁੱਲ ਜੀ ਭਾਵੇਂ ਜਿੰਨਾ ਮਰਜ਼ੀ ਮੰਗੀ ਜਾਈਏ, ਪੰਜਾਹ ਮੰਗੀ ਜਾਈਏ, ਬਵੰਜਾ ਮੰਗੀ ਜਾਈਏ, ਪਰ ਇਹ ਵੀ ਦੇ ਦਿਆਂਗੇ ਆਪਣਾ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ। ਪੰਤਾਲੀ ਹਜ਼ਾਰ ਦੇ।
ਹਾਂਜੀ, ਮਾਣ ਤਾਣ ਇਹਦੇ ਵਿੱਚੋਂ ਵੀ ਦੋ ਹਜ਼ਾਰ ਕਰ,
ਕਿੰਨਾ ਮਾਨਤਾਨ ਹੋ ਸਕਦਾ ਹੈ? ਯਾਨੀ ਕਿ ਦੋਵੇਂ ਤਰਤਾਲੀ ਤਰਤਾਲੀ ਹਜ਼ਾਰ।
ਦੋਵੇਂ ਤਰਤਾਲੀ ਤਰਤਾਲੀ।
ਜੇ ਕੋਈ ਵੀਰ ਜੋੜਾ ਖਰੀਦੂਗਾ ਤਾਂ ਛਿਆਸੀ ਹਜ਼ਾਰ ਰੁਪਏ ਦਾ ਬਣਦਾ।
ਜੋੜਾ ਆ ਜੋੜਾ ਖਰੀਦੂ ਤੇ ਭਾ ਮੇਰਾ ਵੀਰ ਕਈ ਜਿੱਦ ਕਰਦੇ ਆ, ਮੈਂ ਖਿੱਚ ਕੇ ਭਾ ਪਾਉਣਾ ਵਾ ਤੇ ਮੇਰਾ ਵੀਰ ਜੇ ਦਾ ਆਖਿਆ ਵੀ ਨਾ ਕਰਿਆ।
ਤਰਤਾਲੀ ਹਜ਼ਾਰ ਦੇ ਹਿਸਾਬ ਨਾਲ ਛਿਆਸੀ ਹਜ਼ਾਰ ਰੁਪਏ ਬਣਦਾ ਹੈ ਨਾ।
ਹਾਂਜੀ, ਛੋੜ ਛੱਪਾ ਹੀ ਵਿੱਚ ਹੁੰਦਾ ਸੌ ਦੋ ਸੌ ਰੇਟ, ਬਾਹਰੋਂ ਬਾਜ਼ਾਰ ਪੁੱਛ ਲੈਣ, ਇੰਨੇ ਦੁੱਧ ਵਾਲੀਆਂ ਤੇ ਗਾਵਾਂ ਮਿਲ ਜਾਣਗੀਆਂ ਤੇ ਫਿਰ ਆਪਣੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ। ਲਓ ਦੋਸਤੋ, ਦੋਵਾਂ ਗਾਵਾਂ ਦਾ ਮੁੱਲ ਬਿਲਕੁਲ ਸੇਮ ਰੱਖਿਆ ਗਿਆ, ਤਰਤਾਲੀ ਹਜ਼ਾਰ ਰੁਪਇਆ ਇੱਕ ਨੰਬਰ ਦਾ, ਤਰਤਾਲੀ ਹਜ਼ਾਰ ਰੁਪਇਆ ਦੋ ਨੰਬਰ ਦਾ। ਤਿੰਨ ਨੰਬਰ ਦੀ ਦੱਸੀਏ ਡਿਟੇਲ ਜੀ।
ਇਹ ਜੀ ਦੂਜੇ ਸੂਏ ਵੈੜ ਆ ਬਿਲਕੁਲ, ਤੇ ਇਹਦਾ ਬੱਚਾ ਜਿਹੜਾ ਵਾ ਦਸਾਂ ਕੁ ਦਿਨਾਂ ਦੇ ਬਾਰਾਂ ਕੁ ਦਿਨਾਂ ਦੇ ਏਰਕੇ ਦਾ, ਉਹ ਬੱਚਾ ਇਹਦਾ ਥੱਲੇ ਬੈਠਾ।
ਅੱਛਾ ਜੀ। ਹਾਂਜੀ, ਆੜਾ ਬੈਠਾ ਵਾ ਜੀ।
ਹਾਂਜੀ ਹਾਂਜੀ, ਥੱਲੇ ਬੈਠਾ।
ਆਹ ਜਿਹੜਾ ਬੱਚਾ ਦੋਸਤੋ ਦਾ ਬੈਠਾ ਜੀ,
ਹਾਂਜੀ ਹਾਂਜੀ,
ਬੱਚਾ ਦੋਸਤੋ ਸਹੀ ਸਲਾਮਤ ਜੀ, ਕੋਈ ਇਹ ਵੀ ਨਾ ਕਿ ਬੱਚਾ ਨਾ ਵੇਖ ਲਓ ਜੀ।
ਹਾਂ ਬੱਚਾ ਬੱਚਾ ਸਹੀ ਆ, ਬੱਚਾ ਉਹ ਉਤਰੇ ਹੀ ਉਹ ਬਾਹਰੋਂ ਆਇਆ, ਬੱਚਾ ਸਹੀ ਆ।
ਹਾਂਜੀ ਹਾਂਜੀ, ਉਦਾਂ ਹੀ ਬਸ ਉਹ ਬੈਠਾ ਮਜੇ ਨਾ।
ਇਹ ਕਿਸੇ ਨੇ ਇਹਦਾ ਨਾ ਮਤਲਬ ਕਿ ਸੀਮਨ ਭਰਾਇਆ ਵਾ ਦੂਜਾ ਰਾਜਸਥਾਨ ਦੀ ਉਹ ਨਹੀਂ, ਇਹ ਹੈਗੀ ਆ ਉਹ ਕੀ ਇਹਦੀ ਨਸਲ ਆ ਗਿਰ, ਇਹ ਗਿਰ ਨਸਲ ਦਾ, ਵੇਖੋ ਮੂੰਹ ਇਹਦਾ ਗਿਰ ਨਸਲ ਦਾ, ਤੇ ਉਹ ਉਹ ਜੇ ਵੱਛੀ ਤਿਆਰ ਹੋ ਜਾਂਦੀ ਤੇ ਜਿੱਥੋਂ ਲਿਆਏ ਵੱਛਾ ਕਰਕੇ ਹੁਣ ਆ ਗਿਰ ਨਸਲ ਦਾ ਕਿਸੇ ਨੇ ਸੀਮਾ ਰਖਾਇਆ ਵਾ ਵਧੀਆ।
ਜਰਸੀ ਵਾਲਾ, ਸ਼ਾਹੀ ਵਾਲਾ, ਗਿਰ ਨਸਲ ਦਾ। ਚਲੋ ਅੱਛਾ, ਕੋਈ ਨਹੀਂ, ਕੁਦਰਤ ਹੈ ਜੀ, ਹੈ ਨਾ। ਹਾਂ ਠੀਕ, ਠੀਕ ਹੈ ਜੀ।
ਚਲੋ ਕਿਸੇ ਨੇ ਆਪਦਾ ਕੋਈ ਕੋਸ਼ਿਸ਼ ਕੀਤੀ ਆ, ਇਹ ਤੇ ਪਰਮੇਸ਼ਰ ਦੇ ਹੱਥ ਆ।
ਹਾਂਜੀ ਹਾਂਜੀ ਹਾਂਜੀ। ਕਿੰਨਾ ਦੁੱਧ ਤਿਆਰ ਥੱਲੇ?
ਦੋ ਤੇਰੇ ਥੱਲੇ ਜੀ ਹੈਗਾ ਗਿਆਰਾਂ ਬਾਰਾਂ ਲੀਟਰ।
ਅੱਛਾ ਜੀ, ਜਿਹੜਾ ਹੁਣ ਚੋਈ ਆ।
ਹਾਂ, ਜਿਹੜਾ ਚਵਾਈ ਵਾਲਾ।
ਠੀਕ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ ਦਸ ਬਾਰਾਂ ਦਿਨ।
ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ? ਦਸ ਬਾਰਾਂ ਦਿਨ ਹੋਏ ਆ। ਸੂਆ ਦੂਜਾ ਸੀ, ਕੱਢੀ ਬਾਹਰ ਨੂੰ ਵੀ।
ਹਾਂਜੀ ਹਾਂਜੀ, ਦਾ ਦੂਜਾ ਸੂਆ ਸੂਈ
ਦੂਜਾ ਸੂਆ ਦੋਸਤੋ ਸੂਈ, ਦਸ ਬਾਰਾਂ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਬੱਚਾ ਨੇ ਬੱਚੇ ਨੂੰ ਜਨਮ ਦਿੱਤਾ ਜੀ, ਤੇ ਦੁੱਧ ਵੀ ਦੋਸਤੋ ਗਿਆਰਾਂ ਬਾਰਾਂ ਕਿਲੋ ਜਿਹੜਾ ਮੌਕੇ ਦਾ ਹੁਣ ਤਿਆਰ ਹੋਊਗਾ। ਲਿਓ ਜੀ, ਲਿਓ ਮੋੜ ਨੂੰ।
ਇਹ ਦੇਣਾ ਹੀ ਹੈਂ।
ਪਸ਼ੂ ਥੋੜਾ ਜਿਹਾ ਕਈ ਕਾਲ ਪੈ ਜਾਂਦਾ ਬਾਹਰ ਨੂੰ।
ਇਹ ਨਹੀਂ ਕੋਈ ਨਹੀਂ, ਉਤਰਾ ਗਾਂ ਨੂੰ ਭਜਦੀ, ਇਹ ਨਹੀਂ ਠੰਡੇ ਆ ਵਿਚਾਰੇ।
ਠੀਕ ਹੈ ਜੀ।
ਲਓ ਜੀ ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਹਾਂਜੀ ਹਾਂਜੀ, ਇਹ ਵੀ ਕੋਈ ਗੱਲ ਨਹੀਂ, ਠੰਡੀ ਆ ਵੀ, ਇਹ ਵੀ ਕੋਈ ਚੱਕਰ ਨਹੀਂ ਆ, ਜੋ ਮਰਜੀ।
ਲਓ ਜੀ, ਕਰੋ ਚੈੱਕ ਜੀ, ਪੂਰੀ ਸੀਲ ਲੱਗ ਗਿਆ ਜੀ।
ਹਾਂਜੀ ਹਾਂਜੀ, ਆ ਵੇਖੋ, ਇਹ ਨਹੀਂ ਗੱਲ ਕੋਈ, ਜਿਸ ਤਰ੍ਹਾਂ ਮਰਜੀ ਇਹਦੇ ਥੱਲੇ ਪਾਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦਾ ਕੀ ਮੁੱਲ ਕਰਦੇ?
ਇਹਦਾ ਮੁ- ਮੁੱਲ ਨਾ ਭਾਵੇਂ ਚਾਲੀ ਹਜ਼ਾਰ,
ਹਾਂਜੀ,
ਅਠੱਤੀ ਹਜ਼ਾਰ ਦੀ ਦੇ,
ਅਠੱਤੀ ਚੋਂ ਕਿੰਨਾ ਮਾਨ ਤਾਨ ਹੋ?
ਇੱਕ ਹਜ਼ਾਰ ਰੁਪਏ, ਹਾਂ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਸੈਂਤੀ ਹਜ਼ਾਰ ਦੇ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਦੂਜੇ ਸੂਏ ਆ ਵੇਖੋ ਇਹਦਾ ਖਰਾ ਸਾਹਿਬ, ਫਰੰਟ ਕਰੋ ਇਹਨੂੰ, ਵੇਖੋ ਸ਼ਕਲ ਵੇਖੋ ਇਹਦੀ, ਅੱਖਾਂ ਕਾਲੀਆਂ ਵੇਖੋ।
ਲਓ ਦੋਸਤੋ, ਸੈਂਤੀ ਹਜ਼ਾਰ ਰੁਪਇਆ ਇਹਦਾ ਮੁੱਲ ਜੀ ਇਸ ਗਾਂ ਦਾ। ਆ ਲਓ ਜੀ, ਇਹਦੀ ਫੇਸ ਕੁਆਲਿਟੀ ਕਰੋ ਚੈੱਕ ਜੀ। ਜਰਸੀ ਦੇ ਨਾਲ ਦੋਸਤੋ ਇਹਦੀ ਬੂਥੀ ਆਉਂਦੀ ਜੀ।
ਹਾਂ ਬਿਲਕੁਲ ਬਿਲਕੁਲ ਵੇਖੋ।
ਹਾਂਜੀ ਹਾਂਜੀ, ਕ੍ਰੋਸ ਅੰਗ ਹੈ ਦੋਸਤੋ ਇਹਦਾ ਵੀ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜੀ ਬਾਬਾ ਜੀ ਨਾਲ ਬੱਧੀ ਗਾਂ, ਕਾਲੀ ਗਾਂ, ਇਹਦੀ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ।
ਇਹ ਜੀ ਸੂਈ ਨੂੰ ਦੋ ਮਹੀਨੇ ਹੋ ਗਏ ਆ।
ਅੱਛਾ ਜੀ, ਇਹਦੇ ਮਗਰ ਬੱਚਾ ਹੈਗਾ ਜੀ।
ਹਾਂਜੀ, ਤੇ ਇਹਦੇ ਮਗਰ ਬੱਚਾ ਉਹ ਬੱਚਾ ਵਾ, ਬਿਲਕੁਲ ਐਚ ਐਫ ਦਾ ਬੱਚਾ।
ਆਹ ਲਓ ਦੋਸਤੋ, ਚੋਬਰ ਇਹਦੇ ਮਗਰ ਵੀ। ਹਾਂਜੀ,
ਇਹ ਸਾਹੀਵਾਲ ਤੇ ਐਚ ਐਫ ਕ੍ਰੋਸ ਆ।
ਠੀਕ ਹੈ ਜੀ।
ਤੇ ਚਵਾ ਚੂਏ ਦਾ ਬਹੁਤ ਵਧੀਆ, ਸਤਾਰਾਂ ਅਠਾਰਾਂ ਲੀਟਰ ਇਹਦੇ ਥੱਲੇ ਦੁੱਧ ਆ,
ਅੱਛਾ ਜੀ, ਅੱਛਾ, ਇਹਨੂੰ ਦੋ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ।
ਬਿਲਕੁਲ ਹੈਗਾ ਜੀ।
ਇਹਨੂੰ ਗਾਂ ਟੀਕਾ ਟੂਕਾ ਭਰਾਇਆ ਕਿ ਨਹੀਂ?
ਇਹਨੂੰ ਨਾ ਜਿੰਨਾਂ ਕੋਲੋਂ ਆਈ ਆ, ਉਹ ਉਹਨਾਂ ਜਿੱਦਾਂ ਅਸੀਂ ਲਿਆਏ ਆ ਨਾ, ਤੇ ਉਹ ਤੇ ਤਿੰਨ ਦਿਨ ਹੋ ਗਏ ਇਹਦੀ ਐਵੇਂ ਕਰਾਈ ਨੂੰ।
ਹਾਂਜੀ, ਠੀਕ ਹੈ ਜੀ, ਕਨਫਰਮ ਕੋਈ ਨਹੀਂ।
ਤੇ ਹਾਂਜੀ ਕਨਫਰਮ, ਕਿਉਂਕਿ ਦਿਨ ਹਾਲੇ ਥੋੜੇ ਹੋਏ ਨਾ, ਤੇ ਤੇ ਫਿਰ ਉਹਦੇ ਵਿੱਚ ਚੱਕ ਪਾਸ ਨਹੀਂ ਆਪਾਂ ਤੇ ਖਾਲੀ ਕਰਕੇ ਕਿਸਮਤ ਆ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ ਘੱਟੋ ਘੱਟ ਦੋ ਢਾਈ ਮਹੀਨੇ ਦੀ ਜਾਂਦੀ ਹੈ। ਹਾਂ ਹਾਂ, ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਤੇ ਪਰ ਇਹਨੂੰ ਟੀਕਾ ਭਰਾਇਆ, ਬਾਕੀ ਕਿਸਮਤ ਦੀਆਂ ਗੱਲਾਂ।
ਹਾਂਜੀ, ਦੁੱਧ ਕਿੰਨਾ ਤਿਆਰ ਜੀ ਹੁਣ ਥੱਲੇ?
ਦੁੱਧ ਦੇ ਥੱਲੇ ਸਤਾਰਾਂ ਅਠਾਰਾਂ ਲੀਟਰ ਹੈ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ,
ਕੱਢੀਏ ਬਾਹਰ ਨੂੰ। ਸੂਆ ਦੂਜਾ ਸੂਈ ਨੇ?
ਇਹ ਦੂਜਾ
ਦੂਜਾ ਸੂਆ ਦੋਸਤੋ ਸੂਈ ਹੈ ਤੇ ਦੋ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ। ਕੋਈ ਟੀਕਾ ਵੀ ਭਰੇ ਨੂੰ ਹੋ ਗਿਆ ਨਾ ਦਿਨ, ਹਫਤਾ ਦਸ ਦਿਨ।
ਖਰਾ ਸਾਹਿਬ ਚਾਰੂ ਬੜੀ ਏ, ਬਹੁਤ ਜ਼ਿਆਦਾ ਚਾਰੂ ਏ।
ਅੱਛਾ ਜੀ, ਬਾਕੀ ਦੋਸਤੋ ਪੱਠੇ ਤੇ ਪਸ਼ੂ ਖਾਊਗਾ ਤੇ ਫੇਰ ਦੁੱਧ ਹੋਣਾ ਜੀ।
ਦੇਖੋ ਮੈਂ ਨਾ ਵੇਖੋ ਮਰਾਸੀਆਂ ਦੇ ਢੋਲ ਵਰਗੋਂ ਹੋਈ ਪਈ ਏ। ਇਹ ਬ- ਰੋ- ਜੋ ਮਰਜ਼ੀ ਪਾ ਦੇ ਉਹਨੂੰ, ਛਕੀ ਤਾਂ ਹੀ ਤੇ ਦੁੱਧ ਦੇਣ ਦੀ ਦੋ ਮਹੀਨੇ ਹੋ ਗਏ ਆ।
ਆਉਣ ਦੋ ਜੀ।
ਇਹ ਇੰਨੀਆਂ ਸੱਜਰਾਂ ਨਹੀਂ ਦੇਣ ਡਈਆਂ ਕਿ ਜਿੰਨਾ ਹਾਲੇ ਵੀ ਦੁੱਧ ਦੇ ਥੱਲੇ ਦੋ ਮਹੀਨੇ ਤੋਂ ਸੂਈ ਵੀ ਹੋ ਗਈ।
ਲਓ ਜੀ ਦੋਸਤੋ, ਅਡਰ ਕੁਆਲਿਟੀ ਜਿਹੜੀ ਹੈ ਬਹੁਤ ਜ਼ਬਰਦਸਤ ਤਿਆਰ ਕੀਤੀ ਨੇ। ਥਣਾਂ ਦੀ ਕੁਆਲਿਟੀ ਬਹੁਤ ਵਧੀਆ ਜੀ। ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ। ਜੇ ਕਿਸੇ ਵੀਰ ਨੇ ਮਸ਼ੀਨ ਤੇ ਲਾਉਣੀ ਤਾਂ ਮਸ਼ੀਨ ਤੇ ਦੋਸਤੋ ਚਵਾਈ ਬਹੁਤ ਵਧੀਆ ਹੋ ਸਕਦੀ ਹੈ।
ਹਾਂਜੀ ਹਾਂਜੀ, ਮਸ਼ੀਨ ਤੇ ਵੀ ਲੱਗ ਸਕਦੀ ਜੇ ਕੋਲ ਮਸ਼ੀਨ ਆ ਤੇ।
ਬਾਕੀ ਦੋਸਤੋ ਗਾਂ ਦਾ ਪ੍ਰਿੰਟ, ਬਿਊਟੀ ਗਾਂ ਦੀ ਕਰੋ ਚੈੱਕ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਥਣ ਵਾ ਨਾ, ਫਿਰ ਥਣ ਬਹੁਤ ਚਵਾ ਬੜਾ ਵਧੀਆ।
ਠੀਕ ਹੈ ਜੀ,
ਹਾਂਜੀ ਹਾਂਜੀ, ਦੋ ਚੌਂ ਮਿੰਟਾਂ ਦੇ ਵਿੱਚ ਕੋਈ ਬੰਦਾ ਚੰਗਾ ਵੀ ਕਾਰੀਗਰ ਚੋਣ ਨਾਲ ਦੋ ਚੌਂ ਮਿੰਟਾਂ ਹੀ ਗਾਂ ਚ ਹੋ ਜਾਂਦਾ।
ਕੀ ਮੁੱਲ ਕਰਦੇ ਆ ਇਹਦਾ?
ਮੁੱਲ ਤੇ ਇਹਦਾ ਹੁਣ ਖੈਰਾ ਸਾਹਿਬ ਇੰਨੇ ਦੁੱਧ ਵਾਲੀ ਦਾ ਭਾਵੇਂ ਪੰਜਾਹ ਹਜ਼ਾਰ ਰੁਪਈਆ ਕਰੀ ਜਾਓ।
ਹਾਂਜੀ,
ਹਾਂਜੀ, ਤੇ ਪਰ ਇਹਦਾ ਜਿਹੜਾ ਮੁੱਲ ਹੈ ਪੰਤਾਲੀ ਹਜ਼ਾਰ ਰੁਪਇਆ।
ਪੰਤਾਲੀ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਪੰਤਾਲੀ ਚੋਂ ਕੋਈ ਗੁੰਜਾਇਸ਼ ਹੈਗੀ?
ਪੰਤਾਲੀ ਹਜ਼ਾਰ ਚੋਂ ਗੁੰਜਾਇਸ਼ ਕਰ ਦਿਆਂਗੇ, ਇੱਕੋ ਹੀ ਅੱਜ ਰੇਟ ਕਰ ਦਿੰਦੇ ਆਪਾਂ, ਦੋ ਹਜ਼ਾਰ ਰੁਪਇਆ।
ਕਿੰਨੀ ਕੁ ਜੂਗੀ? ਅੱਛਾ ਜੀ, ਤਰਤਾਲੀ, ਤਰਤਾਲੀ ਤੇ ਤਰਤਾਲੀ।
ਤਰਤਾਲੀ।
ਠੀਕ ਹੈ ਜੀ।
ਆਹੋ,
ਇੱਕ ਦਾ ਇਹਦਾ ਹੋਇਆ, ਇੱਕ ਦਾ ਸੈਂਤੀ।
ਇਹ ਇਹਦਾ ਸੈਂਤੀ ਹਜ਼ਾਰ।
ਠੀਕ ਹੈ ਜੀ। ਲਓ ਦੋਸਤੋ, ਤਿੰਨਾਂ ਗਾਵਾਂ ਦਾ ਸੇਮ ਮੁੱਲ, ਜਿਹੜੀ ਗਾਂ ਜਿਹੜੇ ਵੀਰ ਨੂੰ ਪਸੰਦ ਆਊਗੀ।
ਹਾਂਜੀ ਹਾਂਜੀ
ਇਧਰੋਂ ਦੋਸਤੋ ਤੁਹਾਨੂੰ ਦਿਖਾ ਦੇਣਾ ਨੰਬਰ ਇੱਕ ਲਾਲ ਗਾਂ, ਇਹਦੇ ਨਾਲ ਐਰਸ਼ਰ, ਤੇ ਇਹ ਜਿਹੜੀ ਦੋਸਤੋ ਇਹਨਾਂ ਦੇ ਦਿਖਾਈ ਹੈ ਕਾਲੀ ਗਾਂ। ਤਿੰਨਾਂ ਗਾਵਾਂ ਦਾ ਮੁੱਲ ਤਰਤਾਲੀ ਤਰਤਾਲੀ ਹਜ਼ਾਰ ਰੁਪਇਆ ਹੋਊਗਾ।
ਹਾਂਜੀ ਹਾਂਜੀ
ਜੇ ਕੋਈ ਵੀਰ ਤਿੰਨੇ ਗਾਵਾਂ ਇਕੱਠੀਆਂ ਖਰੀਦੂਗਾ ਤੇ ਉਹ ਚੋਂ ਮਾਨਤਾਨ ਬਣਦਾ ਮਾਨਤਾਨ ਜਿਹੜਾ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ। ਇੱਕ ਗਾਂ ਦਾ ਮੁੱਲ ਦੋਸਤੋ ਸੈਂਤੀ ਹਜ਼ਾਰ ਰੁਪਇਆ ਦੱਸਿਆ ਚਿੱਟੀ ਗਾਂ ਦਾ, ਕਿਉਂਕਿ ਇਹਦੇ ਅਸਲ ਦੁੱਧ ਥੋੜ੍ਹਾ ਜਿਹਾ ਘੱਟ ਆ, ਇਸ ਕਰਕੇ ਮੁੱਲ ਵੀ ਘੱਟ ਹੈ।
ਹਾਂਜੀ ਹਾਂਜੀ ਇਹਦਾ ਰੇਟ ਵੀ ਘੱਟ ਆ ਤੇ ਘੱਟ ਆ ਤੇ ਰੇਟ ਵੀ ਘੱਟ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਾਰ ਪਸ਼ੂ ਦੋਸਤੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਏ ਆ, ਚਾਰੇ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਓ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇੱਕ ਵੀਰਾਂ ਨੂੰ ਬੇਨਤੀ ਆ ਵੀ ਵੀਰ ਨਾ ਜਦੋਂ ਵੀਡੀਓ ਵੇਖਦੇ ਹਨਾ ਤੇ ਫੇਰ ਪੁੱਛ ਲੈਂਦੇ ਆ ਬਾਬਾ ਜੀ ਕਿੱਥੋਂ ਬੋਲਦੇ ਜੇ, ਕਿਹੜਾ ਐਡਰੈਸ ਆ ਕਿਹੜਾ ਨਹੀਂ।
ਹਾਂਜੀ ਹਾਂਜੀ
ਵੀਡੀਓ 'ਚ ਖਹਿਰਾ ਸਾਹਿਬ ਤੁਸੀਂ ਦੱਸ ਦੇ ਐਡਰੈਸ ਤੇ ਮੈਂ ਵੀ ਦੱਸਦਾ।
ਹਾਂਜੀ ਹਾਂਜੀ।
ਫੇਰ ਜੋ ਗਾਵਾਂ ਪੁੱਛਣ ਲੱਗਦੇ ਆਹ ਕਿੰਨੇ ਦੀ ਆਹ ਕਿੰਨੇ ਦੀ, ਟਾਈਮ ਖਰਾਬ ਕਰਕੇ ਤੇ ਮੁੜ ਕੇ ਆ ਜਾਂਦੇ ਸਲਾਹ ਕਰ ਲਈ।
ਨਹੀਂ ਨਹੀਂ, ਉਹ ਤਾਂ ਵੇਖੋ ਡਿਟੇਲ ਤੋਂ ਆਪਾਂ ਇਸੇ ਕਰਕੇ।
ਤੇ ਅਸੀਂ ਆਨੇ ਆ ਵੀ ਵੇਖੋ ਵੀਡੀਓ ਸਾਰੀ ਵੇਖੋ, ਪ੍ਰੋਪਰ ਵੇਖੋ, ਪ੍ਰੋਪਰ ਵੇਖ ਕੇ ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗਦਾ ਉਹਦੀ ਗੱਲ ਕਰੋ, ਉਹ ਲੈਣ ਦੀ ਗੱਲ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ, ਗੱਲ ਕਰੋ। ਹਾਂਜੀ, ਠੀਕ ਹੈ ਜੀ।
ਹਾਂਜੀ
ਕਿਉਂਕਿ ਵੇਖੋ ਬਾਬਾ ਜੀ, ਹੁਣ ਚਾਰ ਗਾਵਾਂ ਦੀ ਆਪਾਂ ਵੀਡੀਓ ਕਵਰ ਕੀਤੀ ਤੇ ਪੰਦਰਾਂ ਮਿੰਟ ਦੀ ਵੀਡੀਓ ਬਣ ਗਈ ਹੈ ਨਾ।
ਹਾਂਜੀ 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 ਹਾਂਜੀ
ਪੰਦਰਾਂ ਮਿੰਟਾਂ ਦੇ ਵਿੱਚ ਆਪਾਂ ਤੋਰ ਕੇ ਵੀ ਦਿਖਾਤੀਆਂ, ਦੁੱਧ ਵੀ ਦੱਸਤਾ।
ਬਿਲਕੁਲ ਬਿਲਕੁਲ। ਸਾਡੇ ਕੋਲ ਵੀ ਹੁਣ ਵੀਡੀਓ ਚੱਲੀ ਹੁੰਦੀ ਆ, ਇਹ ਕਦੋਂ ਫੋਨ ਵਾਲਿਆਂ ਦੇ ਕਈ ਪਸ਼ੂ ਕਿਸੇ ਤੋਂ ਕਿਤੋਂ ਲੈਣਾ ਹੁੰਦਾ, ਉਹ ਵੀ ਫੋਨ ਤੇ ਲੈਣਾ ਹੁੰਦਾ, ਕਿਉਂਕਿ ਮੇਰਾ ਰਾਜਸਥਾਨ ਦਾ ਕੰਮ ਹੈ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ ਸਰ,
ਰਾਜਸਥਾਨ ਤੋਂ ਫਿਰ ਮੈਨੂੰ ਵੀਡੀਓ ਪਾਉਂਦੇ ਆ ਤੇ ਮੈਂ ਸਿਲੈਕਟ ਕਰਨੀ ਹੁੰਦੀ ਆ ਮਿੰਟ ਮਿੰਟ ਤੇ, ਉਹਨਾਂ ਨੇ ਆਹ ਵੇਖ ਲਓ ਬਾਬਾ ਜੀ, ਆਹ ਵੇਖ ਲਓ, ਤੇ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਲੰਮੀ ਵੀ ਗੱਲ ਕਰਨ ਦਾ।
ਓਕੇ ਜੀ, ਠੀਕ ਹੈ ਜੀ। ਆਪ ਸਾਰੀ ਸਿਲੈਕਸ਼ਨ ਕਰਨੀ ਪੈਂਦੀ ਹੈ। ਹਾਂ, ਠੀਕ ਹੈ ਜੀ। ਲਓ ਦੋਸਤੋ, ਪ੍ਰੋਪਰ ਜਾਣਕਾਰੀ ਹਰ ਇੱਕ ਪਸ਼ੂ ਦੀ, ਕਿੰਨੀ ਦੁੱਧ ਹੈ, ਕਿੰਨਵਾਂ ਸੂਆ, ਮੁੱਲ ਕਿੰਨਾ, ਬੱਚਾ ਕੀ ਹੈ, ਤੋਰ ਕੇ ਤੁਹਾਨੂੰ ਬਕਾਇਦਾ ਵਿਖਾਈ ਹੁੰਦੀ ਵੀਡੀਓ ਦੇ ਵਿੱਚ ਮੇਰੇ ਵੀਰ ਬਾਰ-ਬਾਰ, ਕਿਉਂਕਿ ਜੇ ਆਪਾਂ ਅਗਲੇ ਨੂੰ ਪਰੇਸ਼ਾਨ ਕਰਾਂਗੇ ਤੇ ਆਪਾਂ ਵੀ ਨਾਲ ਪਰੇਸ਼ਾਨ ਹੁੰਦੇ ਆ।
ਹਾਂਜੀ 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 ਬਿਲਕੁਲ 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 ਨਾਲ ਪਰੇਸ਼ਾਨ।
ਇਸੇ ਕਰਕੇ ਦੋਸਤੋ ਵੀਡੀਓ ਆਪਾਂ ਬੜੇ ਮਜ਼ੇ ਨਾਲ ਬਣਾਈ ਦੀ ਹੈ, ਠੰਡੇ ਚਿਰੇ ਨਾਲ ਬਣਾਈ ਦੀ ਹੈ, ਕਿਉਂਕਿ ਇਹ ਨਾ ਵੀਰ ਕੋਈ ਆਖੇ ਕਿ ਕਾਹਲੀ ਕਾਹਲੀ ਕਰਕੇ ਨਾ ਗਲੋਂ ਗਲਵਾਂ ਲਾ ਕੇ ਉਹ ਮਾਰਿਆ।
ਹਾਂਜੀ ਹਾਂਜੀ
ਬਿਲਕੁਲ ਦੋਸਤੋ ਆਪਣੀ ਤਸੱਲੀ ਕਰੀ ਦੀ ਹੈ ਪਹਿਲੋਂ ਵੀਡੀਓ ਦੇ ਵਿੱਚ।
ਤਾਰਾਂ ਨਾਲ।
ਤੇ ਬਾਕੀ ਦੋਸਤੋ ਇਹ ਗੱਲ ਹੈ ਵੀ ਚਲੋ ਫੇਰ ਵੀ ਤੁਹਾਡਾ ਹੱਕ ਬਣਦਾ ਵਾ, ਡਿਟੇਲ ਬਣਦੀ ਬਣਦੀ ਜ਼ਰੂਰ ਪੁੱਛ ਲਿਆ ਕਰੋ। ਨੰਬਰ ਚੱਲਿਆ ਹੁੰਦਾ ਸਕਰੀਨ ਤੇ।
ਹਾਂਜੀ ਹਾਂਜੀ। ਬੰਦਾ ਆਪਣਾ ਖਹਿਰਾ ਸਾਹਿਬ, ਬੰਦਾ ਬਿਮਾਰ ਹੋ ਗਿਆ, ਤਿੰਨ ਚਾਰ ਦਿਨ ਹੋ ਗਏ ਵਿਚਾਰਾ ਜ਼ਿਆਦਾ ਬਿਮਾਰ ਹੀ ਜੇ, ਡੰਗਰ ਆਪਣੇ ਲਏ ਪਏ ਆ ਉੱਥੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਉਹ ਤਿੰਨ ਗਾਵਾਂ ਚੜ੍ਹਦੀਆਂ, ਇੱਕ ਇੱਕ ਨਾ ਬੈਂਕ ਤੋਂ ਖਾਤਾ ਥੋੜਾ ਬੰਦ ਹੋ ਗਿਆ ਵੀ ਜ਼ਿਆਦਾ ਐਂਟਰੀ ਘੁੰਮਣ ਨਾ ਉਹਨਾਂ ਬੰਦ ਕਰਤਾ, ਉਹਨਾਂ ਨੂੰ ਪੈਸੇ ਨਹੀਂ ਪਏ ਤੇ ਉੱਥੇ ਮਾਲ ਲਿਆ ਪਿਆ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਬੰਦਾ ਆ ਗਿਆ, ਮੈਂ ਅਸੀਂ ਤਾਂ ਕਰਕੇ ਢਿੱਲੇ ਹਾਂ ਵੀ ਹੁਣ ਮਤਲਬ ਕਿ ਇਹ ਨਾਲੇ ਵੇਚ ਲਈਏ, ਨਾਲੇ ਵਿਚਾਰਾ ਕਾਇਮ ਹੋ ਜੇ, ਕਿਉਂਕਿ ਮੈਂ ਇਕੱਲਾ।
ਠੀਕ ਹੈ ਜੀ। ਨਵਾਂ ਲਾਟ ਬਾਬਾ ਜੀ ਕਦੋਂ ਆ ਰਿਹਾ? ਕੋਈ ਦੋ ਚਾਰ ਦਿਨਾਂ ਦੇ ਵਿੱਚ?
ਇਹ ਆ ਰਹੇ ਦੋ ਚੌਂ ਦਿਨਾਂ 'ਚ ਹੀ ਆ ਰਹੇ, ਇੰਨੀ ਚਿਰ ਦੇ ਆਏ ਨਾ ਅਸੀਂ ਤੇ ਇੰਨੀ ਚਿਰ ਨੂੰ ਤੇ ਦੋ ਦੋ ਤਿੰਨ ਪਸ਼ੂ ਚਾਰ ਲਏ ਪਏ ਉੱਥੇ, ਤੇ ਇਆਂ ਦੋ ਪਿਕਅਪਾਂ, ਇੱਕ ਬੰਦਾ ਢਿੱਲਾ ਹੋ ਗਿਆ, ਫਿਰ ਇੰਨੇ ਖਹਿਰਾ ਸਾਹਿਬ ਮੇਰੇ ਤੋਂ ਵੀ ਸਾਂਭਦੇ ਨੀ ਗੇ ਤੇ ਸਰੀਰ ਦੇ ਹਿਸਾਬ ਨਾਲ ਫਿਰ ਨਹੀਂ।
ਠੀਕ ਹੈ ਜੀ। ਉਹ ਵੀ ਮਤਲਬ ਜਰਸੀ ਹੀ ਹੋਣਗੇ? ਠੀਕ ਹੈ ਜੀ, ਠੀਕ ਹੈ ਜੀ। ਨਹੀਂ ਸਮਝ ਜਾਂਦੇ ਜਿਹੜੇ ਪਸ਼ੂ ਆਉਣੇ ਆ ਉਹ ਮਤਲਬ ਜਰਸੀ ਦੇ ਵਿੱਚ ਹੀ ਆਉਣਗੇ?
ਹਾਂਜੀ ਹਾਂਜੀ। ਨਹੀਂ, ਉਹ ਐਰਕੀ ਨਾ ਆਪਾਂ ਰਾਜਸਥਾਨ ਦੀ ਬਰੀਡ ਹੋਊਗੀ ਤੇ ਐਤਕੀ ਉਹਦੇ ਵਿੱਚ ਜਿਹੜਾ ਵਾ ਜਰਸੀ 'ਚ ਨਹੀਂ ਆਉਣਾ, ਉਹ ਰਾਜਸਥਾਨ ਦੀ ਬਰੀਡ ਹੈ ਸਾਹੀਵਾਲ, ਤੇ ਸਾਹੀਵਾਲ ਆਉਣਗੀਆਂ ਤੇ ਆਉਣਗੀਆਂ ਐਤਕੀ ਭੋਡੀਆਂ ਸਿੰਗਾਂ ਵਾਲੀਆਂ।
ਹਾਂਜੀ, ਅੱਛਾ ਜੀ। ਸਾਹੀਵਾਲ। ਠੀਕ ਹੈ ਜੀ।
ਆਪਾਂ ਥੋੜੀ ਜਿਹੀ ਆਪਣੇ ਨਾ ਇਹ ਮਤਲਬ ਕਿ ਕਰਦੇ ਆ, ਤੇ ਸਿੰਗਾਂ ਵਾਲੀਆਂ ਐਤਕੀ ਆਪਾਂ ਉਹਨਾਂ ਨੂੰ ਕਿਹਾ ਵੀ ਅਸੀਂ ਘੱਟ ਖਰੀਦਣੀਆਂ, ਥੋੜੇ ਜਿਹੇ ਉਹ ਮਹਿੰਗਾ ਮਾਲ, ਅਸੀਂ ਕਿਹਾ ਤੁਸੀਂ ਮਹਿੰਗਾ ਲੈ ਲਾਂਗੇ, ਚੰਗਾ ਲੈ ਲਾਂਗੇ ਥੋੜਾ ਜਿਹਾ।
ਚਲਦੀ ਘੱਟ ਹਾਂ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਸਾਹੀਵਾਲ ਨਾਲ ਕ੍ਰਾਸ ਹੋਣਗੇ।
ਤੇ ਛੋਟਾ ਮਾਲ। ਹਾਂਜੀ ਹਾਂਜੀ, ਸਾਹੀਵਾਲ ਚ ਕ੍ਰਾਸ ਹੋਣਗੀਆਂ ਜਾਂ ਗਿਰ ਨਸਲ ਹੋਊਗੀ ਜਾਂ ਮਤਲਬ ਕਿ ਆ ਹੋਰ ਉੱਥੇ ਹੈਗੀਆਂ ਵਾ ਬਹੁਤ ਗਦਰੀ ਰਾਠੀ ਹੈਗੀਆਂ ਵਾ, ਅੰਦਰੀ ਚੌਲਸੀ ਹੈਗੀਆਂ ਵਾ, ਕਈ ਮਤਲਬ ਕਿ ਹੈਗੀਆਂ ਕੁਆਲਿਟੀਆਂ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਰਾਠੀ ਹੈਗੀ ਹੈ ਨਾ। ਹਾਂ, ਠੀਕ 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 ਹੈ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਦਾ ਫਿਰ ਪਸ਼ੂ ਲੱਭਦਾ ਨਾ ਪਰਤੇ ਨਾਲ, ਫਿਰ ਉਵੇਂ ਦਾ ਅਸੀਂ ਲੈ ਲੈਂਦੇ ਅਸੀਂ, ਤੇ ਨਸਲ ਨਹੀਂ ਵੇਂਦੇ ਆ ਜਾਂ ਕਿਹੜੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਹਰ ਇੱਕ ਬੰਦੇ ਦੀ ਰੋਟੀ ਥੋੜੀ ਬਹੁਤੀ ਮਿਲਣੀ ਚਾਹੀਦੀ।
ਤੇ ਹਾਂਜੀ ਹਾਂਜੀ, ਥੋੜਾ ਜਿਹਾ ਵੀ ਦੁੱਧ ਵਾਲਾ ਹੋਵੇ, ਫੱਬਦੀ ਹੋਵੇ ਗਾਂ, ਤੇ ਤਾਂ ਕਰਕੇ ਸਿੰਗਾਂ ਵਾਲੇ ਨਾ ਆਪਣੇ ਖਹਿਰਾ ਸਾਹਿਬ ਥੋੜਾ ਜਿਹਾ ਨਾ ਘੱਟ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਫਿਰ ਡਰਦਾ ਹਰ ਕੋਈ, ਟ੍ਰੈਂਡ ਖਤਮ ਹੋ ਗਿਆ।
ਹਾਂਜੀ। ਓਕੇ ਓਕੇ। ਲੋਕੀ ਰੱਖਦੇ ਘੱਟ ਹੈ। ਹਾਂਜੀ ਹਾਂਜੀ। ਪੰਜਾਬ ਦੇ ਵਿੱਚ ਨਾ ਇਹ ਟ੍ਰੈਂਡ ਖਤਮ ਹੋ ਗਿਆ ਸਿੰਗਾਂ ਵਾਲੇ ਪਸ਼ੂ ਦਾ, ਹਨਾ।
ਅੱਜ ਤੋਂ ਪੰਦਰਾਂ ਸਾਲ ਪਹਿਲਾਂ ਚੱਲਦਾ ਸੀ ਉੱਥੇ, ਅੱਜ ਤੋਂ ਪੰਦਰਾਂ ਸਾਲ ਪੰਜਾਬ ਉਵੇਂ ਹੀ ਆ ਜਿਸ ਤਰ੍ਹਾਂ ਅੱਜ ਤੋਂ ਪਹਿਲਾਂ ਹੀ।
ਚੱਲਦਾ ਸੀ। ਹਾਂਜੀ ਹਾਂਜੀ ਹਾਂਜੀ।
ਖਾਣਾ ਪੀਣਾ ਵੀ ਉਹਨਾਂ ਦਾ ਤੇ ਡੰਗਰਾਂ ਦਾ ਵੀ ਸਾਰਾ ਕੁਝ ਉਦਾਂ ਹੀ ਆ।
ਠੀਕ ਹੈ। ਠੀਕ ਠੀਕ ਠੀਕ
ਹਾਂਜੀ ਹਾਂਜੀ, ਤਿੰਨ ਤਿੰਨ ਵਾਰਾਂ ਰੋਟੀ ਖਾਈ ਦੀ ਉੱਥੇ ਜਾ ਕੇ, ਏਡਾ ਖਾਣਾ ਪੀਣਾ, ਪਾਣੀ ਸਾਫ ਸੁਥਰਾ ਖਾਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਲਓ ਦੋਸਤੋ, ਐਡਰੈਸ ਇੱਕ ਵਾਰੀ ਫੇਰ ਮੈਂ ਕਨਫਰਮ ਕਰ ਦਿੰਦਾ ਐਂਡ ਦੇ ਵਿੱਚ। ਚੀਮਾ ਕਲਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਟ ਬੁੱਢੇ ਤੋਂ ਜਦੋਂ ਜਦੋਂ ਆਪਾਂ ਜਾਂਦੇ ਆ ਪੱਟੀ ਤੋਂ ਕੋਟ ਬੁੱਢੇ ਨੂੰ, ਰਸਤੇ ਦੇ ਵਿੱਚ ਦੋਸਤੋ ਪਹਿਲਾ ਪਿੰਡ ਚੂਸਲੇਵੜ ਮੋੜ ਦੇ ਬਿਲਕੁਲ ਨਾਲ ਹੀ ਆਉਂਦਾ ਵਾ ਪਿੰਡ। ਇਹਦੋਂ ਅੱਗੇ ਬਰਵਾਲਾ ਪਿੰਡ, ਅੱਗੇ ਦੁਬਲੀ ਤੇ ਅੱਗੇ ਕੋਟ ਬੁੱਢਾ। ਫੋਨ ਨੰਬਰ ਬਾਬਾ ਜੀ ਇੱਕ ਵਾਰੀ ਫੇਰ ਬੋਲ ਦਈਏ।
ਪਚਾਨਵੇਂ ਸੱਤ ਇਕਹੱਤਰ ਸੱਤ ਟ੍ਰਿਪਲ ਜ਼ੀਰੋ ਦੋ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਧੰਨਵਾਦ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।